ਹਮੇਸ਼ਾ ਹੀ ਵਿਵਾਦਾਂ 'ਚ ਰਹਿਣ ਵਾਲੀ Kangna Ranaut ਦੀ Emergency ਫਿਲਮ ਅੱਜ ਰਿਲੀਜ਼ ਹੋ ਗਈ ਹੈ ਤੇ ਇਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦਾ ਇਤਰਾਜ਼ ਹੈ ਕਿ ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾਣਾ ਚਾਹੀਦਾ। ਕੀ ਹੈ ਇਤਰਾਜ਼, ਇਸ ਲਈ ਗੱਲਬਾਤ ਕਰਦੇ ਹਾਂ ਹਰਜਿੰਦਰ ਸਿੰਘ ਜਿੰਦਾ ਜੀ ਨਾਲ। ਹਰਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਦੱਸੋ ਕਿ Emergency ਜਿਹੜੀ ਫਿਲਮ ਰਿਲੀਜ਼ ਹੋ ਰਹੀ ਹੈ, ਉਹਦੇ ਤੇ ਤੁਹਾਡਾ ਇਤਰਾਜ਼ ਕੀ ਹੈ?
ਇਤਰਾਜ਼, Kangna Ranaut ਦੀ ਮੂਵੀ ਜਿਹੜੀ ਹੈ, Punjab ਵਿੱਚ ਪਹਿਲੇ ਵੀ ਇਹਦਾ ਬਾਈਕਾਟ ਰਿਹਾ, ਕਿਉਂਕਿ ਇਹਨੇ ਕਿਸਾਨੀ ਮੋਰਚੇ ਦੌਰਾਨ ਜਾਂ ਉਸ ਤੋਂ ਬਾਹਰ ਵੀ ਇਹਨੇ ਬਹੁਤ ਇਦਾਂ ਦੀਆਂ ਗੱਲਾਂ ਜਿਹੜੀਆਂ Punjab ਨੂੰ ਲੈ ਕੇ ਕੀਤੀਆਂ ਨੇ, ਜਿਹਦੇ ਤੇ ਸਿੱਖਾਂ ਦਾ ਬੜਾ ਵੱਡਾ ਇਤਰਾਜ਼ ਰਿਹਾ ਤੇ Punjab ਦੇ ਲੋਕ Kangna Ranaut ਨੂੰ ਬਹੁਤਾ ਪਸੰਦ ਵੀ ਨਹੀਂ ਕਰਦੇ ਹੈਗੇ ਆ। Kangna Ranaut ਬਾਰ-ਬਾਰ ਕੋਈ ਇਦਾਂ ਦੀ ਭੜਕਾਵਟ ਪੈਦਾ ਕਰੇ, ਇਸ ਕਰਕੇ ਉਹਦੀ ਮੂਵੀ ਦਾ ਪੱਕੇ ਤੌਰ ਤੇ ਬਾਈਕਾਟ ਪਹਿਲੇ ਵੀ ਐਲਾਨਿਆ ਹੋਇਆ। ਮਗਰ ਕਿਉਂਕਿ ਇਹ ਜਿਹੜੀ Emergency ਮੂਵੀ ਸੀਗੀ, ਇਹਦੇ ਵਿੱਚ ਨਾ ਉਹਨਾਂ ਨੇ Emergency ਮੂਵੀ ਦਾ ਜਿਹੜਾ ਮੇਨ ਮੁੱਢ ਬੰਨਿਆ ਉਹ 'ਚ ਸਾਨੂੰ ਇਦਾਂ ਪ੍ਰਤੀਤ ਹੋਇਆ ਟ੍ਰੇਲਰ ਦੇ ਜ਼ਰੀਏ ਕਿ ਉਹ ਸਾਡੇ ਜਿਹੜੇ ਸ਼ਹੀਦ ਨੇ, ਜਿਹੜੇ ਜਿਹੜੇ ਸਾਡੇ ਕੌਮ ਦੇ ਜਿਹੜੇ ਰੀਅਲ ਆਈਡਲਸ ਨੇ, ਕਿੱਥੇ ਉਹਨਾਂ ਨੂੰ ਉਹਨਾਂ ਨੇ ਟਾਰਗੇਟ ਕਰਕੇ ਨਾ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕੀਤੀ ਸੀਗੀ। ਤੇ ਬੇਸ਼ੱਕ ਹੁਣ ਗੱਲਾਂ ਆ ਰਹੀਆਂ ਨੇ ਕਿ ਉਹਨਾਂ ਨੇ ਉਹਦੇ 'ਚ ਫਿਲਟਰ ਕਰ ਦਿੱਤੀਆਂ ਚੀਜ਼ਾਂ ਜਾਂ ਉਹਨਾਂ ਨੂੰ ਜਿਹੜਾ ਚੀਜ਼ਾਂ ਤੇ ਸਿੱਖਾਂ ਨੂੰ ਇਤਰਾਜ਼ ਸੀਗਾ ਉਹ ਕੱਟ ਦਿੱਤੀਆਂ ਗਈਆਂ ਹੋਣਗੀਆਂ। ਇਹ ਗੈਸ ਹੈ ਇੱਕ।
ਗੈਸ।
ਮਗਰ ਅਸੀਂ ਇਸ ਚੀਜ਼ ਤੋਂ ਬਿਲਕੁਲ ਕਲੀਅਰ ਹਾਂ, ਸਾਨੂੰ ਸਪਸ਼ਟ ਹੈ ਕਿ Emergency ਮੂਵੀ ਜਿਹੜੀ ਸੀਗੀ, ਉਹਨੂੰ Emergency ਨਾ ਦਿਖਾ ਕੇ ਉਹਨਾਂ ਨੇ ਜਿੱਥੇ ਬੀਜੇਪੀ ਦਾ ਮਨੋਰਥ ਸੀਗਾ ਇੰਦਰਾ ਗਾਂਧੀ ਦਾ ਅਸੈਸੀਨੇਸ਼ਨ ਕਰਨਾ, ਉੱਥੇ ਨਾਲ ਨਾਲ ਉਹਨਾਂ ਨੂੰ ਇਹ ਵੀ ਸੂਟ ਕਰਦਾ ਸੀਗਾ ਘੱਟ ਗਿਣਤੀਆਂ ਜਿਹੜੀਆਂ ਕੌਮਾਂ ਨੇ, ਜਿੱਦਾਂ ਉਹਨਾਂ ਨੂੰ ਸਿੱਖਾਂ ਤੋਂ ਬੜੀ ਪ੍ਰੋਬਲਮ ਆ, ਤੇ ਉਹਨਾਂ ਸਿੱਖਾਂ ਦੇ ਕਿਰਦਾਰ ਕੁਸ਼ੀ ਵੀ ਕੀਤੀ ਹੈ। ਤੇ ਸਾਡੇ ਜਿਹੜੇ ਰੋਲ ਮਾਡਲਸ ਨੇ, ਉਹਨਾਂ ਨੂੰ ਉਹਨਾਂ ਨੇ ਸਰਕਾਰਾਂ ਦੇ ਟੂਲ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਉਸ ਮੂਵੀ ਦੇ ਜ਼ਰੀਏ, ਜਿੱਤੇ ਟ੍ਰੇਲਰ ਦੇ ਬਾਅਦ ਹੀ ਵਿਰੋਧ ਹੋ ਗਿਆ ਸੀਗਾ ਤੇ ਕਲੀਅਰ ਕਰ ਦਿੱਤਾ ਗਿਆ ਸੀਗਾ ਕਿ ਮੂਵੀ ਤੇ ਖਰਚਾ ਨਾ ਕਰਿਓ, ਇਹ ਮੂਵੀ Punjab 'ਚ ਨਹੀਂ ਚੱਲੂਗੀ, ਕੋਸ਼ਿਸ਼ ਕਰਾਂਗੇ Punjab ਤੋਂ ਬਾਹਰ ਵੀ ਨਾ ਚੱਲੇ। ਤੇ Punjab 'ਚ ਤਾਂ ਕੱਲ ਤੁਸੀਂ ਦੇਖ ਹੀ ਲਿਆ ਕਿ ਸਾਰਿਆਂ ਨੇ ਇਕੱਠ ਕਰਕੇ ਉਹ ਮੂਵੀ ਦੀ ਜਿੱਥੇ ਜਿੱਥੇ ਲੱਗੀ ਸੀ ਉੱਥੇ ਉੱਥੇ ਉਹਦਾ ਬੰਦ ਕਰਵਾਇਆ। ਤੇ ਅੱਜ ਵੀ ਕਹਿੰਦੇ ਕਈ ਜਗ੍ਹਾ ਫੋਰਸਸ ਲੱਗੀਆਂ ਹੋਈਆਂ ਨੇ, ਮਗਰ ਮੂਵੀ ਨਹੀਂ ਚੱਲਣ ਦਿੱਤੀ ਜਾਵੇਗੀ।
ਗੱਲ ਤੁਸੀਂ Punjab ਦੀ ਕਰ ਰਹੇ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਾਕੀ ਸਟੇਟਾਂ 'ਚ ਵੀ ਨਹੀਂ, ਬਾਕੀ ਸਟੇਟਾਂ ਵਿੱਚ ਤਾਂ ਖੁਦ ਜਾ ਕੇ ਉਹਨਾਂ ਨੇ, ਜਿਹੜੇ ਨੇਤਾ ਨੇ, ਬੀਜੇਪੀ ਦੇ ਨੇਤਾ ਨੇ, ਉਹਨਾਂ ਨੇ ਦੇਖੀ ਹੈ, ਉਹਨਾਂ ਨੇ ਚਲਾਤੀ ਹੈ। Punjab ਦੇ ਵਿੱਚ ਤਾਂ ਤੁਸੀਂ ਮੰਨ ਲਿਆ ਕਰਾ ਦਿੱਤੀ, ਬਾਕੀ ਸਟੇਟਾਂ 'ਚ ਕਿਸ ਤਰ੍ਹਾਂ ਕਰੋਗੇ? ਕਿਉਂਕਿ ਉੱਥੇ ਤਾਂ ਫਿਲਮ ਰਿਲੀਜ਼ ਹੋ ਚੁੱਕੀ ਹੈ, ਅਸੈਸੀਨੇਸ਼ਨ ਤਾਂ ਉੱਥੇ ਵੀ ਹੋਏਗੀ।
ਮੈਂ ਇਸ ਤਰੀਕੇ ਜੀ, ਮੈਂ ਗੱਲ ਨੂੰ ਇਸ ਤਰੀਕੇ ਨਾਲ ਲੈਣਾ, ਮੰਨ ਲਓ ਅਸੀਂ ਸਮਾਜ ਦਾ ਭਲਾ ਮੰਗਦੇ ਹਾਂ, ਸਿੱਖ ਇਦਾਂ ਦੇ ਨੇ ਜਿਹੜੇ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ, ਦੋ ਟਾਈਮ ਅਰਦਾਸ ਕਰਦੇ ਆ, ਤੇ ਮਾੜੀ ਚੀਜ਼ ਜੇ ਬਣੀ ਹੋਵੇ ਸਮਾਜ ਲਈ ਤੇ ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕਿ ਉਹ ਝੂਠ ਨਾ ਦੇਖਣ। ਜੇ ਉਹਨਾਂ ਨੇ ਰਿਐਲਿਟੀ ਵਿਖਾਣੀ ਹੈ, ਫਿਰ ਸਾਨੂੰ ਵੀ ਕੋਈ ਇਤਰਾਜ਼ ਨਹੀਂ ਹੈ। ਸਾਨੂੰ ਪਤਾ ਨਾ ਕਿ 1984 ਚ ਕੀ ਬੀਤੀ ਸਿੱਖਾਂ ਦੇ ਨਾਲ, 1984 ਤੋਂ ਲੈ ਕੇ 1992 ਤੱਕ ਕੀ ਹੁੰਦਾ ਰਿਹਾ, ਬੇਅੰਤ ਸਿੰਘ ਕਿੱਦਾਂ ਦਾ ਇੱਧਰ ਜਿਹੜਾ ਸੀਐਮ ਰਿਹਾ Punjab ਦਾ, ਇੰਦਰਾ ਗਾਂਧੀ ਕਿੱਦਾਂ ਸਿੱਖਾਂ ਤੇ ਚੜ੍ਹ ਕੇ ਆਂਦੀ ਹੈ, ਸਾਡੇ ਜਿਹੜੇ ਸਿੱਖ ਸੀਗੇ ਕਿਹਨਾਂ ਮੋਰਲਸ ਵੈਲਿਊਜ਼ ਲਈ ਆਪਣੇ ਆਪ ਨੂੰ ਸ਼ਹੀਦ ਕਰ ਦਿੰਦੇ ਆ।
ਜੀ ਜੀ
ਜੇ ਰਿਐਲਿਟੀ ਦਿਖਾਉਂਦੇ, ਸਾਨੂੰ ਕੋਈ ਇਤਰਾਜ਼ ਥੋੜੀ ਸੀਗਾ।
ਅੱਛਾ, ਤੁਹਾਨੂੰ ਲੱਗਦਾ ਕਿ ਇਸ ਫਿਲਮ ਦੇ ਵਿੱਚ ਰਿਐਲਿਟੀ, ਫਿਲਮ ਹਾਲੇ ਤੱਕ ਦੇਖੀ ਕਿਸੇ ਨੇ ਕਿ ਨਹੀਂ ਦੇਖੀ? ਜਾਂ ਤੁਹਾਨੂੰ ਪਹਿਲਾਂ ਮੰਗ ਨਹੀਂ ਕਰ ਲੈਣੀ, ਪਹਿਲਾਂ ਫਿਲਮ ਦੇਖ ਲੈਣੀ ਚਾਹੀਦੀ ਸੀ ਸਿੱਖ ਨੁਮਾਇੰਦਿਆਂ ਨੂੰ, ਜਿਹੜੇ ਸਿੱਖ ਧਰਮ ਨੂੰ ਜਾਂ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਜਾ ਕੇ ਦੇਖ ਲੈਂਦੇ, ਇਦਾਂ ਕੀਤਾ ਗਿਆ ਸੀ?
ਇਹ ਜਿਹੜੀ ਇਹਦੀ ਨਾ ਗੁੰਜਾਇਸ਼ ਰਹਿ ਨਹੀਂ ਜਾਂਦੀ, ਕਿਉਂਕਿ ਜਦੋਂ ਸਾਡੀਆਂ ਸਰਮੌਰ ਸੰਸਥਾਵਾਂ ਕਹਿ ਦੇਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਅਨਾਉਂਸ ਹੋ ਜਾਵੇ ਕਿ ਇਹ ਮੂਵੀ ਨਹੀਂ ਲੱਗਣੀ ਹੈਗੀ ਹੈ, ਕਿਉਂਕਿ ਪੈਨਲ ਹੁੰਦਾ ਜਿਹਦੇ ਵਿੱਚ ਸਾਡੀ ਸੰਸਥਾਵਾਂ ਦਾ ਇੱਕ ਬੰਦਾ ਹੁੰਦਾ, ਉਹਨਾਂ ਵੱਲੋਂ ਇਹ ਚੀਜ਼ਾਂ ਤੈਅ ਕਰਨ ਦੇ ਲਈ ਪਹਿਲੇ ਮਨਜ਼ੂਰੀ ਲੈਣੀ ਪੈਂਦੀ ਹੈ। ਤੇ ਇਹ ਉਹਨਾਂ ਨੂੰ ਵੀ ਤੈਅ ਕਰਕੇ ਚਲਾਉਣੀਆਂ ਚਾਹੀਦੀਆਂ ਗੱਲਾਂ ਜਾਂ ਟ੍ਰੇਲਰ ਲਾਂਚ ਕਰਨੇ ਚਾਹੀਦੇ ਆ ਕਿ ਸਿੱਖ ਇਹਨੂੰ ਕਿੱਦਾਂ ਲੈਂਦੇ ਨੇ ਜਾਂ ਸਾਡੀਆਂ ਸੰਸਥਾਵਾਂ ਕਿੱਦਾਂ ਲੈਂਦੇ ਨੇ। ਇਹ ਸਾਨੂੰ ਤਾਂ ਬਾਰ-ਬਾਰ ਪਿੰਨ ਮਾਰ ਕੇ ਸਾਡਾ ਜਿੱਦਾਂ ਕਹਿ ਲਓ ਪ੍ਰੈਸ਼ਰ ਚੈੱਕ ਕਰਦੇ ਆ ਕਿ ਕਦੀ ਮੁਸਲਮਾਨ ਜਾਂ ਹੋਰ ਕਿਸੇ ਘੱਟ ਗਿਣਤੀ ਵਾਲੇ ਧਰਮ ਨੂੰ ਭਾਰਤ ਵਿੱਚ ਇਸ ਤਰੀਕੇ ਦੀ ਜਿਹੜੀ ਮੂਵੀ ਦੇ ਜ਼ਰੀਏ ਚੜਾਉਣ ਦੀ ਕਦੀ ਕੋਸ਼ਿਸ਼ ਕੀਤੀ ਗਈ ਹੋਵੇ। ਤੇ ਸਾਨੂੰ ਵੀ ਪਤਾ ਕਿ ਇਹ ਸਭ ਕੁਝ ਗਲਤ ਹੋ ਰਿਹਾ, ਲਗਾਤਾਰ ਹੋ ਰਿਹਾ, ਲਗਾਤਾਰ ਵਿਰੋਧ ਦੇ ਬਾਵਜੂਦ ਮੂਵੀ ਲੱਗਦੀ ਹੈ। ਹੁਣ ਕੱਲ ਜਦੋਂ ਇਹ ਮੂਵੀ ਦੀ ਸਾਡੇ ਤੱਕ ਪਹੁੰਚ ਹੁੰਦੀ ਹੈ ਕਿ ਇਹ ਮੂਵੀ ਲੱਗਣ ਜਾ ਰਹੀ ਹੈ।
ਜੀ ਬਿਲਕੁਲ।
ਦੇਖੋ, ਆਮ ਮੂਵੀ ਦੀ ਕਿੰਨੀ ਚਰਚਾ ਹੁੰਦੀ ਹੈ, ਰੌਲਾ ਪੈਂਦਾ ਆ, ਤਾਂ ਮੂਵੀ ਲਾਂਚ ਹੁੰਦੀ ਹੈ। ਚੋਰੀ ਛਿਪੇ ਮੂਵੀ ਲਾਂਚ ਕਰਨ ਲੱਗੇ ਸੀਗੇ।
ਅੱਛਾ, ਜਲੰਧਰ ਦੇ ਵਿੱਚ ਕਿ ਪੂਰੇ
ਸਾਰੇ ਪਾਸੇ, ਸਾਰੇ ਪਾਸੇ, ਕਿਉਂਕਿ ਇਹਦੀ ਇੱਕ ਵਾਰੀ ਜਦੋਂ ਮੂਵੀ ਲਾਂਚ ਹੋਣ, ਸਤੰਬਰ ਦੇ ਮਹੀਨੇ ਜਦੋਂ ਲਾਂਚ ਹੋਣੀ ਸੀ, ਉਸ ਵੇਲੇ ਜਦੋਂ ਇਹਦੀ ਵਿਰੋਧਤਾ ਹੋਈ,
2024 ਚ ਵਿਰੋਧ ਕੀਤਾ ਗਿਆ ਸੀ, ਉਦੋਂ ਫਿਲਮ ਨੂੰ ਰੋਕ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਤਰਾਜ਼ ਸੀ, ਉਹ ਇਤਰਾਜ਼ ਖਤਮ ਹੋਏ ਕਿ ਨਹੀਂ ਹੋਏ?
ਉਹੀ ਤਾਂ ਗੱਲ ਆ, ਇਹ ਇਤਰਾਜ਼ ਤੋਂ ਬਾਅਦ ਕਿਹੜੀ ਡਿਸਕਸ਼ਨ ਹੋ ਗਈ ਇਦਾਂ ਦੀ ਜਾਂ Kangna Ranaut ਨੂੰ ਕਿਹੜਾ ਅਸੀਂ ਇਦਾਂ ਦਾ ਦੇ ਦਿੱਤਾ ਸਰਟੀਫਿਕੇਟ ਕਿ ਉਹ ਇਹ ਮੂਵੀ ਲਗਾ ਸਕਦੀ ਹੋਵੇ? ਕੱਲੀ Emergency ਮੂਵੀ ਨਹੀਂ, Kangna Ranaut ਦੀ ਕੋਈ ਵੀ ਮੂਵੀ ਹੋਵੇ, ਉਹ Punjab 'ਚ ਨਹੀਂ ਲੱਗਣ ਦਿੱਤੀ ਜਾਂਦੀ। ਮਗਰ ਕਿਉਂਕਿ ਇਹ ਰੀਅਲ ਫੈਕਟਸ ਦੇ ਆਧਾਰ ਤੇ ਨਹੀਂ ਬਣੀ ਸੀ ਕਿ ਸਿੱਖਾਂ ਦਾ ਜਿਹੜਾ ਕਹਿ ਲਓ ਧਰੋਹਰ ਸੀਗਾ, ਉਹਨੂੰ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ ਸੀ, ਇਸ ਕਰਕੇ ਇਹਦੇ ਉੱਤੇ ਬਣਦਾ ਸਿੱਖਾਂ ਦਾ ਕਿ ਇਹ ਮੂਵੀ ਜਿਹੜੀ ਨਾ ਲੱਗਣ ਦਿੱਤੀ ਜਾਵੇ, ਤੇ ਹੋਇਆ ਵੀ ਇਦਾਂ ਹੀ, ਇਹ ਮੂਵੀ ਨਹੀਂ ਲੱਗੀ।
ਕਰੈਕਟਰ ਅਸੈਸੀਨੇਸ਼ਨ ਦੀ ਗੱਲ ਕਰ ਰਹੇ ਹੋ, ਸਿੱਖਾਂ ਦੇ ਕਿਰਦਾਰ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ Punjab ਵਿੱਚ ਵੀ ਜਿਹੜੀਆਂ ਸਿਰਮੌਰ ਜਥੇਬੰਦੀਆਂ, ਉਹਨਾਂ ਵੱਲੋਂ ਓਨੀ ਕਾਰਗੁਜ਼ਾਰੀ ਸੈਟੀਸਫਾਈਡ ਨਹੀਂ ਹੈ। ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ?
ਮੈਂ ਇਹ ਮੰਨਦਾ ਕਿ ਆਪ ਮੁਹਾਰੇ ਬਹੁਤ ਸਾਰੇ ਸਿੱਖ ਜਿਹੜੇ ਨੇ, ਉਹਨਾਂ ਨੇ ਮੂਵੀ ਨੂੰ ਬੰਦ ਕਰਨ ਲਈ ਯਤਨ ਕੀਤਾ ਹੈਗਾ। ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਦੀਆਂ ਕੁਛ ਨਾ ਕੁਛ ਮਜਬੂਰੀਆਂ ਜਾਂ ਕਹਿ ਲਓ ਕਈ ਗਰਜਾਂ ਹੁੰਦੀਆਂ ਨੇ ਕਿ ਉਹਨਾਂ ਨੂੰ ਉਸ ਚੀਜ਼ ਲਈ ਕਈ ਬੰਦੇ ਮੈਨੇਜ ਹੋ ਜਾਂਦੇ ਆ। ਬਟ ਬਹੁਤਿਆਂ ਦੇ ਮੈਂ ਨਹੀਂ ਉੱਤੇ ਭਾਰ ਪਾਉਂਦਾ, ਨਹੀਂ, ਬਹੁਤਿਆਂ ਦੀ ਇਹ ਪ੍ਰੋਬਲਮ ਨਹੀਂ ਹੈ। ਰੀਅਲ ਫੈਕਟਸ ਉੱਤੇ ਵੀ ਆਪਾਂ ਗੱਲ ਕਰ ਸਕਦੇ ਹਾਂ, ਰਿਐਲਿਟੀ ਆਪਾਂ ਕੱਲ ਵੇਖੀ ਵੀ ਹੈ। ਬਹੁਤ ਆਪ ਮੁਹਾਰੇ ਵੀ ਤੇ ਸਿੱਖ ਸੰਸਥਾਵਾਂ ਦੇ ਆਗੂ ਵੀ ਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ, ਉਹਨਾਂ ਨੇ ਚੇਤਾਵਨੀ ਵੀ ਦਿੱਤੀ ਤੇ ਉਹਨਾਂ ਨੇ ਉਸ ਵੇਲੇ ਇਹ ਚੀਜ਼ ਮਤਲਬ ਪਹਿਲੀ ਵਾਰ ਹੋਈ ਕਿ ਥੀਏਟਰ ਵਿੱਚ ਜਾ ਕੇ ਨਾ ਸਿਰਫ ਮੂਵੀ ਜਿਹੜੀ ਬੰਦ ਕਰਾਉਣ ਦੀ ਗੱਲ ਹੋਈ, ਉਹਦੀ ਆਨਲਾਈਨ ਬਾਇੰਗ ਵੀ ਬੰਦ ਹੋਈ।
ਆਨਲਾਈਨ ਬਾਇੰਗ ਵੀ
ਆਨਲਾਈਨ ਬਾਇੰਗ ਉਸੇ ਵੇਲੇ ਬੰਦ ਕਰਾਈ ਗਈ। ਉਸ ਬਾਇੰਗ ਦੀ ਬੰਦ ਹੋਣ ਤੋਂ ਬਾਅਦ ਅਗਲੇ ਜਿਹੜੀ ਥੀਏਟਰ ਦੀ ਲੋਕੇਸ਼ਨ
ਸੀ ਕਿ ਲੋਕਾਂ ਨੇ ਜਿਨ੍ਹਾਂ ਨੇ ਪੈਸੇ ਖਰਚੇ, ਉਹਨਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਫਿਲਮ ਤਾਂ ਲੱਗਣੀ ਨਹੀਂ।
ਬਿਲਕੁਲ।
ਅੱਛਾ, ਇੱਕ ਗੱਲ ਹੋਰ ਹੈ ਕਿ ਜਦੋਂ ਇਦਾਂ ਦਾ ਕੋਈ ਮੁੱਦਾ ਆਉਂਦਾ ਹੈ, ਸਿੱਖ ਧਰਮ ਦੇ ਉੱਤੇ ਖਾਸ ਕਰਕੇ ਆਉਂਦਾ ਵੈ, ਤੇ ਉਦੋਂ ਜਿਹੜੇ ਇਕੱਠੇ ਕਿਉਂ ਨਹੀਂ ਹੁੰਦੇ? ਇਸ ਮੁੱਦੇ ਤੇ ਤਾਂ ਚਲੋ ਇਕੱਠੇ ਹੋ ਗਏ, ਤੁਹਾਨੂੰ ਲੱਗਦਾ ਨਹੀਂ ਕਿ ਹੋਰ ਸਾਨੂੰ ਇਕੱਠੇ ਰਹਿਣਾ ਚਾਹੀਦਾ, ਤਦ ਹੀ ਅਸੀਂ ਜਿਹੜੀਆਂ ਬਾਹਰਲੀ ਤਾਕਤਾਂ ਦਾ ਮੁਕਾਬਲਾ ਕਰ ਪਾਵਾਂਗੇ?
ਜਿਹੜੇ ਇਕੱਠੇ ਹੋਣ ਦੀ ਗੱਲ ਅਗਰ ਆਪਾਂ ਕਰਦੇ ਹਾਂ ਤੇ ਉਹ 'ਚ ਇੱਕ ਚੀਜ਼ ਬਹੁਤ ਜ਼ਰੂਰੀ ਹੈ, ਤੁਹਾਡੇ ਵਿਚਾਰਕ ਮਤਭੇਦ ਹੋਣੇ ਇੱਕ ਗੱਲ ਵੱਖਰੀ ਹੈ।
ਬਿਲਕੁਲ, ਵਿਚਾਰਕ ਮਤਭੇਦ ਤੁਹਾਡੇ ਮੇਰੇ ਵੀ ਹੋ ਸਕਦੇ।
ਹਾਂ, ਵਿਚਾਰਕ ਮਤਭੇਦ ਹੋਣੇ ਇੱਕ ਗੱਲ ਵੱਖਰੀ ਹੈ, ਬਟ ਜਦੋਂ ਬੰਦਾ ਮੋਰਲ ਵੈਲਿਊਜ਼ ਨੂੰ ਵੈਲਿਊਜ਼ ਨਾ ਮੰਨੇ ਤੇ ਉਹ ਸਮਝੌਤਿਆਂ ਕਰਦਾ ਕਰਦਾ ਕੌਮ ਨੂੰ ਲੈ ਡੁੱਬੇ, ਤੇ ਸਾਡਾ ਬਚਣਾ ਜ਼ਰੂਰੀ ਹੈ, ਸਾਡਾ ਉਹਨਾਂ ਤੋਂ ਬਚਾਅ ਹੋਣਾ ਜ਼ਰੂਰੀ ਹੈ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੀ ਨੌਜਵਾਨੀ ਹੈ ਕਿਤੇ ਉਹ ਕਿਸੇ ਦੇ ਟਾਰਗੇਟ ਨਾ ਹੋ ਜਾਵੇ, ਟਰੈਪ 'ਚ ਨਾ ਆ ਜਾਵੇ, ਤੇ ਜਿਹੜੇ ਗਲਤ ਅਨਸਰ ਨੇ ਉਹਨਾਂ ਤੋਂ ਅਸੀਂ ਗੈਪ ਬਣਾ ਕੇ ਰੱਖਣਾ ਜ਼ਰੂਰੀ ਸਮਝਦੇ ਹਾਂ।
ਅੱਛਾ, ਸਿੱਖ ਕਿਰਦਾਰ ਕੁਸ਼ੀ ਦੀ ਫਿਰ ਗੱਲ ਕਰਦੇ ਹਾਂ। ਕਈ ਐਸੀਆਂ ਹੋਰ ਫਿਲਮਾਂ ਵੀ ਆਈਆਂ, ਸ਼ਾਰਟ ਮੂਵੀਜ਼ ਵੀ ਆਈਆਂ, ਜਿਨ੍ਹਾਂ ਦੀ ਜੋ ਇਤਿਹਾਸ ਹੁੰਦਾ ਹੈ, ਪਿਛੋਕੜ ਹੁੰਦਾ ਸਿੱਖਾਂ ਦਾ, ਉਹ ਨਹੀਂ ਦਿਖਾਇਆ ਜਾ ਰਿਹਾ। ਉਹਨਾਂ ਨੂੰ ਲੈ ਕੇ ਕੁਝ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਹਾਂਜੀ, ਅਸੀਂ ਨਾ ਇੱਕ ਹੁਣੀ ਬਾਰ-ਬਾਰ ਇਸ ਮੂਵੀ Emergency ਦੇ ਨਾਲ ਹੀ ਨਾ ਰਿਲੇਟ ਕਰਕੇ ਜਸਵੰਤ ਸਿੰਘ ਖਾਲੜਾ ਵਾਲੀ ਮੂਵੀ ਦਾ ਵੀ ਜ਼ਿਕਰ ਕੀਤਾ ਹੈ। ਅਸੀਂ ਇਹ ਚੀਜ਼ ਨਾ ਕਹਿ ਵੀ ਰਹੇ ਹਾਂ ਔਰ ਮੰਨਦੇ ਵੀ ਹਾਂ ਕਿ ਸਿੱਖਾਂ ਨੂੰ ਨਾ ਸਹੀ ਫੈਕਟਸ ਨਹੀਂ ਦਿਖਾਣ ਦਿੱਤੇ ਜਾਂਦੇ। ਜਸਵੰਤ ਸਿੰਘ ਖਾਲੜਾ ਵਾਲਾ ਜਿਹੜਾ ਸਟੋਰੀ ਹੈ ਜਾਂ ਬਾਇਓਗ੍ਰਾਫੀ ਹੈ ਨਾ, ਉਹ ਬਹੁਤ ਰੀਅਲ ਹੈ। ਦੇਖੋ, 26,000 ਤੋਂ ਵੱਧ ਤਾਂ ਡਾਕੂਮੈਂਟਸ ਆਪਾਂ ਦੱਸ ਸਕਦੇ ਹਾਂ ਕਿ ਸਿੱਖ ਜਿਹੜੇ ਨੇ ਉਹ ਨਜਾਇਜ਼ ਮਰੇ ਨਾ। ਉਹ ਸਾਡੇ ਜਿਹੜੇ ਸ਼ਹੀਦ ਸੀਗੇ, ਉਹਨਾਂ ਨੇ ਜਿਹੜਾ ਕੌਮ ਦਾ ਸਰਮਾਇਆ ਬਣਨਾ ਸੀਗਾ, ਸਾਡੀ ਕੌਮ ਦੀ ਮਤਲਬ ਕਹਿ ਲਓ ਬੈਕਬੋਨ ਹੈ ਉਹ, ਉਹਨਾਂ ਨੂੰ ਉਹ ਸਫ਼ਰ ਹੀ ਨਹੀਂ ਤੈਅ ਕਰਨ ਦਿੱਤਾ ਗਿਆ ਭਾਰਤ ਵੱਲੋਂ। ਤੇ ਜਦੋਂ ਉਹਨਾਂ ਸਾਰੇ ਸ਼ਹੀਦਾਂ ਨੂੰ ਲੈ ਕੇ ਇੱਕ ਬਾਇਓਗ੍ਰਾਫੀ ਦਿਖਾਣੀ ਚਾਹੀ ਜਸਵੰਤ ਸਿੰਘ ਖਾਲੜਾ ਦੀ, ਜਿਹੜੇ ਰੀਅਲ ਹੀਰੋਜ਼ ਨੇ, ਉਧਰ ਵੀ ਉਹਨਾਂ ਨੇ ਉਸ ਚੀਜ਼ ਨੂੰ ਜਿਹੜਾ ਦਬਾਉਣ ਦੇ ਲਈ ਪੂਰਾ ਯਤਨ ਕੀਤਾ। ਉਹ ਤੇ ਇੰਨੇ ਫਿਲਟਰਸ ਲੱਗ ਗਏ ਕਿ ਮੂਵੀ ਅਧੂਰੀ ਹੋ ਗਈ।
ਹੁਣ ਇਹ ਅਧੂਰੀ ਫਿਲਮ ਆ ਰਹੀ ਹੈ?
ਅਧੂਰੀ ਮੂਵੀ ਆ ਰਹੀ ਹੈ। ਔਰ ਕਿੰਨੀ ਤੁਸੀਂ ਦੇਖੋ ਮੈਨੇਜ ਕਰਨ ਦੀ ਪੋਜੀਸ਼ਨ, ਬੰਦਿਆਂ ਨੂੰ ਕਿੱਦਾਂ ਮੈਨੇਜ ਕਰਦੀ ਆ ਸਟੇਟ। ਕੋਈ ਚੀਜ਼ ਨੂੰ ਸਪਾਂਸਰ ਕਰੇ, ਚਾਹੇ ਉਹ ਉਹਦਾ ਮਤਲਬ ਅਨਅਸੈਪਟੇਬਲ ਪਾਰਟ ਹੋਵੇ, ਉਹਨੂੰ ਧੱਕੇ ਨਾਲ ਲਗਾਇਆ ਜਾਂਦਾ। ਤੇ ਜਿੱਥੇ ਰੀਅਲ ਫੈਕਟਸ ਦਾ ਪੰਜਵਾਂ ਹਿੱਸਾ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ 'ਚ ਵੀ ਐਡੀਟਿੰਗ ਹੁੰਦੀ ਆ। ਸਾਨੂੰ ਵੀ ਪਤਾ Diljeet Dosanjh ਜਿਹੜਾ ਹੈਗਾ, ਉਹਦੇ ਲਈ ਇੱਕ ਕਾਰਪੋਰੇਟ ਇੱਕ ਤਰ੍ਹਾਂ ਦਾ ਇਹ ਪਲੇਟਫਾਰਮ ਆ।
ਹਾਂ, ਚਲੋ ਠੀਕ ਹੈ, ਉਹ ਅਭਿਨੇਤਾ ਹੈ, ਅਭਿਨੇਤਾ ਦਾ ਕੰਮ ਹੈ ਕਿ ਇੱਕ ਕਰੈਕਟਰ ਹੈ, ਉਹਨੂੰ ਜਿਹੜਾ ਦਿੱਤਾ ਗਿਆ ਜਾਂ ਪ੍ਰੋਡਿਊਸਰ ਨੇ, ਡਾਇਰੈਕਟਰ ਨੇ ਦਿੱਤਾ, ਉਹਨੇ ਕਰਨਾ ਹੈ।
ਉਹਨੇ ਬਿਜ਼ਨਸ ਵੀ ਕਰਨਾ।
ਪਰ ਗੱਲ ਤੁਹਾਡਾ ਇਹ ਹੈ ਕਿ ਸਿੱਖ ਇਤਿਹਾਸ ਦਿਖਾਣਾ ਜਿਹੜਾ ਜ਼ਰੂਰੀ, ਉਹ ਨਹੀਂ ਹੋ ਰਿਹਾ।
ਹਾਂ, ਜਿਹੜੇ ਰੀਅਲ ਫੈਕਟਸ ਨੇ ਨਾ, ਉਹ ਨਹੀਂ ਦਿਖਾਏ ਜਾਂਦੇ। ਆਪਣੇ ਹਿਸਾਬ ਨਾਲ INDIA ਨੂੰ ਜਿਹੜਾ ਸੂਟ ਕਰਦਾ ਚੈਨਲ ਜਾਂ ਜਿਸ ਤਰੀਕੇ ਨਾਲ ਉਹ ਪੈਟਰਨ ਸੂਟ ਕਰਦੇ ਆ, ਉਦਾਂ ਹੀ ਗੁਰੂਆਂ ਨੂੰ, ਉਦਾਂ ਹੀ ਸਾਡੇ ਸ਼ਹੀਦਾਂ ਨੂੰ ਤੇ ਉਦਾਂ ਹੀ ਜਿਹੜੇ ਸਿੱਖਾਂ ਨੂੰ ਉਹ ਦਿਖਾਣਾ ਪੇਸ਼ ਕਰਦੇ ਰਹੇ ਨੇ ਸ਼ੁਰੂ ਤੋਂ। ਤੇ ਅੱਜ ਤੁਸੀਂ ਦੇਖੋ ਸਾਡਾ ਕੰਟਰੋਲ ਕਰਨਾ ਕਿੰਨਾ ਜਾਇਜ਼ ਹੋਇਆ ਕਿ ਕਿਸੇ ਟਾਈਮ ਉਹਨਾਂ ਨੇ ਜਿਹੜੇ ਸਿੱਖ ਕਰੈਕਟਰ ਸੀਗੇ, ਜਿਹੜੇ ਪਿਕਚਰਾਂ 'ਚ ਵਿਖਾਉਂਦੇ ਸੀਗੇ, ਉਹਨਾਂ ਦਾ ਇੱਕ ਮਜ਼ਾਕ ਦਾ ਪਾਤਰ ਰਹਿ ਜਾਂਦਾ ਹੁੰਦਾ ਸੀਗਾ। ਤੇ ਅੱਜ ਕੁਝ ਇਦਾਂ ਦੇ ਫੈਕਟਸ ਵੀ ਨੇ ਜਿੱਥੇ ਉਹ ਆਪਣੇ ਆਪ ਨੂੰ ਪ੍ਰਾਊਡ ਫੀਲ ਕਰਦੇ ਨੇ ਲੋਕ ਕਿ ਯਾਰ ਸਿੱਖ ਨਾਲ ਖੜੇ ਆ, ਉਹਦੇ ਨਾਲ ਤਸਵੀਰ ਕਰਾ ਰਹੇ ਆ।
ਜੀ ਬਿਲਕੁਲ
ਸੋ INDIA ਦੇ ਚੈਨਲ ਤੋਂ ਜਾਂ INDIA ਦੇ ਚਸ਼ਮੇ 'ਚੋਂ ਤੁਸੀਂ ਸਿੱਖ ਨੂੰ ਵੇਖੋਗੇ, ਤੁਹਾਨੂੰ ਅਲੱਗ ਤਰੀਕੇ ਦੀ ਪਰਸਨੈਲਿਟੀ ਦਿਖੇਗੀ। ਰਿਐਲਿਟੀ 'ਚ ਤੁਸੀਂ ਸਿੱਖ ਨੂੰ ਫੀਲ ਕਰੋਗੇ ਤਾਂ ਤੁਹਾਨੂੰ ਅਲੱਗ ਤਰੀਕੇ ਦਾ ਅਨੁਭਵ ਹੋਏਗਾ, ਇਹ ਮੈਂ ਮੰਨਦਾ।
ਅੱਛਾ, ਹੁਣ ਤੁਸੀਂ ਗੱਲ ਕੀਤੀ ਨਾ Diljeet Dosanjh ਦਾ, ਤਾਂ ਇੱਕ ਪਾਸੇ ਹੋਰ ਵਿਰੋਧ ਵੀ ਕਰੀ ਜਾਂਦੇ ਨੇ ਲੋਕ। ਮਤਲਬ ਸਮਝ ਨਹੀਂ ਆਉਂਦੀ, ਜੇ ਇੱਕ ਤੁਹਾਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਤੁਸੀਂ ਉਹ ਵੀ ਨਹੀਂ ਦੇਖਣਾ ਚਾਹੁੰਦੇ। ਉਹ ਤੁਹਾਡੀ ਜੇ ਇੱਕ ਫਿਲਮ ਲੈ ਕੇ ਆ ਰਿਹਾ, ਉਹ ਹੈ ਤਾਂ ਇੱਕ ਅਭਿਨੇਤਾ ਹੀ ਨਾ, ਉਹਦਾ ਵੀ ਵਿਰੋਧ ਹੋ ਰਿਹਾ।
ਮੈਂ ਨਾ Diljeet Dosanjh ਦੀ ਕਦੇ ਵੀ ਪ੍ਰਮੋਸ਼ਨ ਜਾਂ ਉਦਾਂ ਦਾ ਕਦੀ ਮੈਂ ਉਹਨੂੰ ਅਪਰੇਜ਼ ਨਹੀਂ ਕਰਦਾ, ਕਿਉਂਕਿ ਮੈਂ ਮੰਨਦਾ ਕਿ Diljeet Dosanjh ਇੱਕ ਐਕਟਰ ਹੈ।
ਲੋਕ ਪਸੰਦ ਕਰਦੇ ਨੇ।
ਉਹਦਾ ਬਲੀਵ ਹੋ ਸਕਦਾ ਹੈ, ਉਹ ਸਿੱਖਾਂ 'ਚ ਬਲੀਵ ਕਰਦਾ ਹੈ, ਉਹਦਾ ਰਿਲੀਜੀਅਨ ਪਿੱਛੋਂ ਦੀ ਸਿੱਖ ਹੈਗਾ, ਮਗਰ ਮੈਂ ਉੱਤੇ ਉਹ ਰਿਸਪੌਂਸਿਬਿਲਟੀ ਨਹੀਂ ਪਾਉਂਦਾ ਜਿਹਦੇ ਲਈ ਉਹ ਨਹੀਂ ਬਣਿਆ ਹੋਇਆ। ਠੀਕ ਹੈ ਨਾ? ਉਹਦਾ ਇੱਕ ਬਿਜ਼ਨਸ ਆ, ਉਹਨੇ Chamkeela ਵੀ ਬਣ ਕੇ ਵਿਖਾ ਰਿਹਾ ਆਪਣੇ ਆਪ ਨੂੰ ਤੇ ਜਸਵੰਤ ਸਿੰਘ ਖਾਲੜਾ ਬਣ ਕੇ ਵਿਖਾ ਰਿਹਾ।
ਪਗੜੀ ਉਤਾਰ ਕੇ।
ਇਹ ਸਾਡੀ ਪ੍ਰੋਬਲਮ ਆ ਕਿ ਅਸੀਂ ਉਹਨੂੰ ਉਹ ਪੋਜੀਸ਼ਨ ਦੇ ਦਿੰਦੇ ਆ, ਜਦੋਂ ਅਸੀਂ ਉਹਦੇ ਜਿਹੜੇ ਪ੍ਰਾਪਤੀਆਂ ਨੇ ਉਹਨੂੰ ਆਪਣੀਆਂ ਪ੍ਰਾਪਤੀਆਂ ਦਿਖਾਉਣ ਲੱਗ ਪੈਂਦੇ ਆ, ਤੇ ਜਦੋਂ ਉਹ ਸਾਡੇ ਭਾਵਨਾਵਾਂ ਨੂੰ ਆਹਤ ਕਰਦਾ ਤੇ ਅਸੀਂ ਉਹਨੂੰ ਫਿਰ ਆਪਣੇ ਤੋਂ ਲਾਹ ਕੇ ਸੁੱਟਣ ਦੀ ਗੱਲ ਕਰਦੇ ਆ।
ਫਿਰ ਇਹੀ ਸਾਨੂੰ ਗਲਤ ਹੈ ਨਾ।
ਸਾਨੂੰ ਨਾ ਤੈਅ ਕਰਨਾ ਪੈਣਾ। ਅਸੀਂ ਇਸ ਚੀਜ਼ ਦੀ ਪ੍ਰੈਕਟਿਸ ਆਲਰੇਡੀ ਕਰ ਰਹੇ ਹਾਂ। ਅਸੀਂ ਨੌਜਵਾਨ ਜਿਹੜਾ ਸਾਡਾ ਗਰੁੱਪ ਹੈ ਨਾ, ਅਸੀਂ ਆਪਣੇ ਬੰਦਿਆਂ ਨੂੰ ਇਹ ਚੀਜ਼ ਕਹਿ ਲਓ ਡਿਸਕਸ਼ਨ ਦਾ ਪਾਰਟ ਬਣਾ ਕੇ ਸਮਝਾ ਚੁੱਕੇ ਹੋਏ ਹਾਂ ਕਿ ਇਹ ਜਿਹੜੇ ਕਰੈਕਟਰ ਹੁੰਦੇ ਨੇ, ਇਹਨਾਂ ਦਾ ਕੋਈ ਧਰਮ ਨਾਲ ਰਿਲੇਸ਼ਨ ਉਸ ਤਰੀਕੇ ਦਾ ਨਹੀਂ ਹੁੰਦਾ ਜਿਸ ਤਰੀਕੇ ਦਾ ਅਸੀਂ ਇਹਨਾਂ ਦੇ ਉੱਤੇ ਥੋਪਦੇ ਹਾਂ। ਹੋ ਸਕਦਾ, ਦੇਖੋ ਹੁਣ ਜਿਹੜਾ ਗੁਰਪ੍ਰੀਤ ਘੁੱਗੀ ਹੈ, ਉਹ ਸਿਰ ਤੇ ਦਸਤਾਰ ਬੰਨ੍ਹਦਾ, ਮਗਰ ਉਹ ਨਿਰੰਕਾਰੀਆਂ ਦੇ ਵੀ ਜਾਂਦਾ ਤੇ ਉਹ ਨਿਰੰਕਾਰੀਆਂ 'ਚ ਬਲੀਵ ਕਰਦਾ। ਹੁਣ ਅਸੀਂ ਜਿੱਥੇ ਉਹ ਸਹੀ ਗੱਲ ਕਰਦਾ, ਉੱਥੇ ਅਸੀਂ ਉਹਨੂੰ ਆਪਣੇ ਨਾਲ ਜੋੜ ਲੈਂਦੇ, ਜਿੱਥੇ ਉਹਦੀ ਗੱਲ ਜਿਹੜੀ ਨਿਰੰਕਾਰੀਆਂ ਵਾਲੀ ਸਾਹਮਣੇ ਆਉਂਦੀ, ਉੱਥੇ ਅਸੀਂ ਉਹਦਾ ਵਿਰੋਧ ਕਰ ਦਿੰਦੇ ਹਾਂ। ਸਾਨੂੰ ਤੈਅ ਕਰਨਾ ਪੈਣਾ ਕਿ ਇਹ ਜਿਹੜੇ ਕਰੈਕਟਰ ਨੇ, ਇਹਨਾਂ ਦਾ ਧਰਮ ਨਾਲ ਰਿਲੇਸ਼ਨ ਨਾ ਦਿਖਾ ਕੇ ਅਸੀਂ ਇਹਨਾਂ ਤੇ ਪ੍ਰਾਊਡ ਕਰਨ ਵਾਲੀ ਜਾਂ ਲਾਉਣ ਵਾਲੀਆਂ ਗੱਲਾਂ ਨਾ ਕਰੀਏ। ਇਹਨਾਂ ਨੂੰ ਉਹਨਾਂ ਦੀ ਇੰਡੀਪੈਂਡੈਂਟ ਰਾਇਲਟੀ ਨੂੰ ਇੰਜੋਏ ਕਰਨ ਦਈਏ। ਅਸੀਂ ਰੀਅਲ ਫੈਕਟਸ ਤੇ ਆ ਜਾਈਏ। ਸਾਡੇ ਇਹ ਹੀਰੋ ਕਦੇ ਵੀ ਨਹੀਂ ਹੋ ਸਕਦੇ। ਸਾਡੇ ਹੀਰੋ ਹਵਾਰੇ ਵਰਗੇ ਹੋ ਸਕਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਰਗੇ ਹੋ ਸਕਦੇ ਨੇ। ਜੇ ਸਾਡੇ ਜਿਹੜੇ ਪੁਰਾਣੇ ਸ਼ਹੀਦ ਨੇ, ਗਰਜਾ ਸਿੰਘ, ਬੋਤਾ ਸਿੰਘ, ਬਚਿੱਤਰ ਸਿੰਘ, ਇਹਨਾਂ ਨੂੰ ਅਸੀਂ ਆਪਣਾ ਰੀਅਲ ਹੀਰੋ ਮੰਨੀਏ। ਇਹ ਤਾਂ ਅੱਜ ਕਿਸੇ ਹੋਰ ਮਤਲਬ ਮਜਬੂਰੀ 'ਚ ਇਹ ਸਾਰਾ ਕੁਝ ਪੇਸ਼ ਕਰ ਰਹੇ ਆ। ਸਟੇਟ ਨੇ ਜਦੋਂ ਕੰਨ ਮਰੋੜਿਆ ਤਾਂ ਅੱਜ ਨਰਿੰਦਰ ਮੋਦੀ ਕੋਲ ਜਾ ਕੇ ਬੈਠ ਗਿਆ Diljeet Dosanjh. ਉੱਥੇ ਜਾ ਕੇ ਉਹਨੇ ਭਾਰਤ ਮਹਾਨ ਦੀਆਂ ਗੱਲਾਂ ਵੀ ਕੀਤੀਆਂ, ਸਭ ਕੁਝ ਕਰਦਾ, ਤੇ ਇੱਕ ਜਗ੍ਹਾ ਦੇ ਉੱਤੇ ਉਹ ਇਹ ਵੀ ਕਹਿੰਦਾ ਕਿ 1984 ਚ ਕਤਲੇਆਮ ਜਿਹੜਾ ਹੋਇਆ, ਜੈਨੋਸਾਈਡ ਹੋਇਆ, ਉਹਨੂੰ ਤੁਸੀਂ ਦੰਗਿਆਂ ਦਾ ਨਾਮ ਨਾ ਦਿਓ। ਸੋ ਦੋਹਰਾ ਚਿਹਰਾ, ਦੋਹਰਾ ਚਿਹਰਾ ਜਿਹੜਾ ਉਹਨਾਂ ਦਾ, ਇਸ ਕਰਕੇ ਸਿੱਖਾਂ ਨੂੰ ਪ੍ਰੋਬਲਮ ਹੁੰਦੀ ਆ। ਬਟ ਮੈਂ ਇਸ ਚੀਜ਼ ਨੂੰ ਆਪਣੇ ਦਿਲ ਤੱਕ ਜਾਂ ਆਪਣੀ ਜਿਹੜੀ ਸਾਡੀ ਟੀਮ ਆ, ਉਹਨਾਂ ਨੂੰ ਇਹ ਚੀਜ਼ ਜਚਾ ਚੁੱਕੇ ਹੋਏ ਆ ਕਿ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹਨਾਂ ਦੀ ਜਿਹੜੀ ਰਾਇਲਟੀ ਆ ਜਾਂ ਜਿਹੜੀ ਇਹਨਾਂ ਦੀਆਂ ਸੈਲੀਬ੍ਰੇਸ਼ਨ ਕਰਨ ਵਾਲੀਆਂ, ਜਿਹੜੀ ਸੈਲੀਬ੍ਰਿਟੀ ਵਾਲੀ ਪਰਫਾਰਮੈਂਸ ਆ, ਉਹਨੂੰ ਸਿਰਫ ਤੁਸੀਂ ਇੱਕ ਸੀਮਤ ਕਰ ਲਓ ਉਹਨਾਂ ਦੀਆਂ ਨਿੱਜੀ ਲਾਈਫ ਤੱਕ।
ਅੱਛਾ, ਇੱਕ ਗੱਲ ਹੁਣ ਆਪਾਂ ਲਾਸਟ ਤੇ ਆਉਂਦੇ ਹਾਂ ਕਿ Emergency ਫਿਲਮ ਦੀ ਜਦੋਂ ਆਮ ਤੌਰ ਤੇ ਜਦੋਂ ਵਿਰੋਧ ਹੁੰਦਾ ਨਾ, ਉਦੋਂ ਤਾਂ ਫਿਲਮ ਰੋਕ ਦਿੱਤੀ ਜਾਂਦੀ ਹੈ, ਪਰ ਕੁਝ ਸਮੇਂ ਬਾਅਦ, ਜਿਵੇਂ ਮੰਨ ਲਓ ਅੱਜ ਦਾ ਦਿਨ ਅੱਜ ਨਵੀਂ ਹੈ, 2-4 ਦਿਨ ਬਾਅਦ ਤੁਸੀਂ ਨਹੀਂ ਉੱਥੇ ਜਾਂਦੇ, ਫਿਲਮ ਚਲਾ ਦਿੱਤੀ ਜਾਂਦੀ। ਇਹਨੂੰ ਲੈ ਕੇ ਤੁਸੀਂ ਕੋਈ ਰਣਨੀਤੀ ਤਿਆਰ?
ਦੇਖੋ, ਵੈਸੇ ਤਾਂ ਗੱਲ ਪੱਕੀ ਆ ਕਿ ਇਹ ਮੂਵੀ ਨਹੀਂ ਚੱਲਣ ਦੇਵਾਂਗੇ ਤੇ ਨਾ ਉਹਨਾਂ ਨੇ ਚਲਾਉਣੀ ਹੈ ਹੁਣ, ਕਿਉਂਕਿ ਅਸੀਂ ਇੱਕ ਵਾਰ ਜਾ ਕੇ ਉਹਨਾਂ ਨੂੰ ਦੱਸ ਆਏ ਆ। ਫਿਰ ਵੀ ਜੇ ਇਦਾਂ ਦੀ ਕੋਈ ਗਲਤੀ ਕਰਦੇ ਆ, ਫਿਰ ਆਪਣੇ ਆਪ ਨੂੰ ਖਤਰੇ 'ਚ ਪਾਉਂਦੇ ਆ, ਆਪਣਾ ਨੁਕਸਾਨ ਕਰਾਉਂਦੇ ਆ। ਤੇ ਅਸੀਂ ਚੇਤਾਵਨੀ ਦੇ ਸਕਦੇ ਹਾਂ, ਅਸੀਂ ਆਪਣੇ ਵੱਲੋਂ ਕਲੀਅਰ ਕਰ ਦਿੱਤਾ ਕਿ ਫਿਲਮ ਨਹੀਂ ਲੱਗਣ ਦੇਵਾਂਗੇ, Punjab ਦੇ ਹਿੱਤਾਂ ਦੇ ਲਈ ਨਹੀਂ ਹੈਗੀ, ਠੀਕ ਹੈ। ਜੇ ਉਸ ਦੇ ਬਾਵਜੂਦ ਲਾਉਂਦੇ, ਫਿਰ ਨੁਕਸਾਨ ਕਰਾਉਣਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਦੇਖਿਆ ਕਿ ਜਿਹੜੇ ਇਹਨਾਂ ਨੇ ਇਤਰਾਜ਼ ਜਤਾਇਆ Emergency ਫਿਲਮ ਦੇ ਉੱਤੇ, ਤੇ ਉਹਨਾਂ ਦਾ ਕਹਿਣਾ ਕਿ ਹਾਲੇ ਤਾਂ ਫਿਲਮ ਰੁਕ ਗਈ ਹੈ, ਜੇ ਇਸ ਦੇ ਬਾਵਜੂਦ ਫਿਲਮ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਉਹਨਾਂ ਨੂੰ ਚੇਤਾਵਨੀ ਦੇ ਰਹੇ ਹਾਂ, ਜੇ ਕੁਝ ਕੱਲ੍ਹ ਨੂੰ ਹੁੰਦਾ ਤਾਂ ਉਸ ਦੇ ਜ਼ਿੰਮੇਵਾਰ ਹੋਣਗੇ।
Thank you, thank you.